ਇਹਨਾਂ ਨੇ ਸਾਡੇ ਟਰੈਕਟਰਾਂ ਦੇ ਵਿੱਚ ਆ ਕੇ ਸੂਏ ਮਾਰੇ ਅਸੀਂ ਬਾਈ ਜੀ ਸ਼ਾਂਤਮਈ ਬੈਠੇ ਸੀਗੇ ਪੂਰੀ ਦੁਨੀਆ ਨੇ ਵਿੱਚ ਇਹ ਗੱਲ ਇਸ ਟਾਈਮ ਜਾ ਰਹੀ ਹੈ ਅੱਜ ਜਿਹੜਾ ਤਸੱਦ ਸਭ ਤੋਂ ਵੱਧ ਪੰਜਾਬ ਦੇ ਢਾਆ ਜਾ ਰਿਹਾ ਅਸੀਂ ਪਹਿਲਾ ਕਿਸੇ ਨੇ ਜਾ ਕੇ ਹਰਕਤ ਨਹੀਂ ਕੀਤੀ ਇਹਨਾਂ ਨੇ ਪਹਿਲਾਂ ਆਪ ਹੁਣ ਜਿਹੜਾ ਅਸਰੂ ਕਾਂਸ ਦੇ ਗੋਲੇ ਡਾਗਣੇ ਸ਼ੁਰੂ ਕਰੇ ਨੇ ਦਿੱਲੀ ਦੇ ਵਿੱਚ ਚਾ ਕੇ ਤੁਸੀਂ ਨੈਸ਼ਨਲ ਮੀਡੀਆ ਇੰਟਰਨੈਸ਼ਨਲ ਮੀਡੀਆ ਕਿ ਗੱਲ ਕੰਨ ਰੱਖਦੇ ਨੈਸ਼ਨਲ ਮੀਡੀਆ ਦਾ ਪਤਾ ਹੀ ਵਿਕਿਆ ਹੋਇਆ ਦਿੱਲੀ ਇਹ ਜਾਣਾ ਚਾਹੁੰਦਾ ਟਰੈਕਟਰਾਂ ਦੇ ਉੱਪਰ ਕਿਉਂ ਜਾਣਾ ਚਾਹੁੰਦਾ ਬੱਸਾਂ ਦੇ ਉੱਪਰ ਜਾਵੇ ਇਹ ਸਾਡੇ ਕੋਲੇ ਕਹਿੰਦੇ ਨੇ ਹਥਿਆਰ ਨਹੀਂਗੇ ਕੋਈ ਬੰਦਾ ਕੋਈ ਆਰਮੀ ਦਾ ਫੱਟੜ ਹੋਇਆ ਹੋਵੇ ਨੌਜਵਾਨ ਦਾ ਕਾਰ ਨਹੀਂ ਰਹੇ ਹੁੱਲੜ ਬਾਜੀ ਦਾ ਇਹ ਆਪ ਕਰਦੇ ਨੇ ਪਹਿਲਾਂ ਉਹ ਇੱਥੇ ਵਿੱਚੋਂ ਚੱਕ ਕੇ ਲੈ ਕੇ ਜਾਣਗੇ ਮੂਰੇ ਬੈਠੇ ਉਹਨੂੰ ਬੂਰੀ ਚ ਪਾ ਕੇ ਲੈ ਕੇ ਜਾਣਗੇ ਇੱਥੋਂ ਹਰ ਇੱਕ ਮੈਨੂੰ ਉੱਪਰੋਂ ਉੱਤਰ ਆਇਆ ਜਾ ਰਿਹਾ ਜਦੋਂ ਵੀ ਪੰਜਾਬ ਨੇ ਲੜਾਈ ਲੜੀ ਪੂਰੇ ਭਾਰਤ ਨੂੰ ਬਚਾਉਣ ਲਈ ਲੜੀ ਕਿਵੇਂ ਅਨੁਭਵੋ ਕਰਦੇ ਹੋ ਤੁਸੀਂ ਤੁਸੀਂ ਦੇਖਦੇ ਹੋ ਲੰਮੇ ਚਿਰ ਤੋਂ ਸੰਘਰਸ਼ ਲੜਦੇ ਆ ਰਹੇ ਹੋ ਐਦਾਂ ਦਾ ਜਲੂਸ ਕਦੇ ਜਿਵੇਂ ਪੰਜਾਬ ਦੇ ਲੋਕਾਂ ਦਾ ਕੱਢਿਆ ਜਾ ਰਿਹਾ ਕਦੇ ਨਿਕਲੇ ਦੇਖਿਆ ਤੁਸੀਂ ਇਹ ਦੇਖੋ ਭਾਈ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਇਸ ਟਾਈਮ ਜਾ ਰਹੀ ਹੈ ਕਿ ਜਿਹੜਾ ਅਸਲ ਦੇ ਵਿੱਚ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈਗਾ ਪੰਜਾਬ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ ਅੱਜ ਜਿਹੜਾ ਤਸੱਦ ਸਭ ਤੋਂ ਵੱਧ ਪੰਜਾਬ ਤੇ ਢਾਇਆ ਜਾ ਰਿਹਾ ਹੈ ਅਸੀਂ ਬਾਈ ਜੀ ਸ਼ਾਂਤਮਈ ਬੈਠੇ ਸੀਗੇ ਇਹਨਾਂ ਨੇ ਮੈਨੂੰ ਆ ਸਾਰੇ ਨੌਜਵਾਨਾਂ ਤੇ ਸੁਣ ਰਹੇ ਨੇ ਕਿ ਸਾਰਿਆਂ ਤੋਂ ਪੁੱਛ ਲਾ ਬਾਈ ਅਸੀਂ ਪਹਿਲਾਂ ਕਿਸੇ ਨੇ ਜਾ ਕੇ ਹਰਕਤ ਨਹੀਂ ਕੀਤੀ ਇਹਨਾਂ ਨੇ ਪਹਿਲਾਂ ਆਪ ਹੁਣ ਜਿਹੜੇ ਅਥਰੂ ਗਾਂਹ ਦੇ ਗੋਲੇ ਡਾਗਨੇ ਸ਼ੁਰੂ ਕਰੇ ਨੇ ਇੱਥੋਂ ਤੱਕ ਬਾਈ ਜੀ ਗੱਲ ਸੁਣੋ ਧਿਆਨ ਨਾਲ ਇਹਨਾਂ ਨੇ ਸਾਡੇ ਟਰੈਕਟਰਾਂ ਦੇ ਵਿੱਚ ਆ ਕੇ ਸੂਏ ਮਾਰੇ ਇੱਕ ਸਾਡਾ ਮੁੰਡਾ ਪਹਿਲਾਂ ਇਹ ਚੱਕ ਕੇ ਲੱਗੇ ਇਥੋਂ ਵਿੱਚੋਂ ਚੱਕ ਕੇ ਲਾਇਆ ਕਹਿੰਦੇ ਸੀ ਉਧਰ ਕੋਈ ਨਹੀਂ ਬਧੇ ਕਿਉਂ ਬਾਈ ਨੌਜਵਾਨ ਨੂੰ ਇਹੀ ਗੱਲ ਹੋਈ ਹੈ ਨਾ ਪਹਿਲਾ ਪਹਿਲ ਇਹਨਾਂ ਨੇ ਕਰੀਆ ਨਾ ਪਹਿਲ ਇਹਨਾਂ ਨੇ ਕਰੀਆ ਬਾਈ ਆ ਕੇ ਹੁਣ ਆ ਇਥੋਂ ਜੋ ਸਾਡੇ ਦੇ ਜੋ ਸੱਟਾਂ ਸਾਡੇ ਦੇ ਉੱਪਰ ਵੱਜੀਆਂ ਆ ਐਮਬੂਲੈਂਸ ਆ ਪੰਜਾਬ ਸਰਕਾਰ ਭੇਜ ਰਹੀ ਆ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜਾ ਤੁਸੀਂ ਐਮਬੂਲੈਂਸ ਦਾ ਡਰਾਮਾ ਕਰ ਰਹੇ ਹੋ ਰਾਜਨੀਤਿਕ ਬੰਦਿਆਂ ਨੂੰ ਮੈਂ ਦਿੱਲੀ ਦੇ ਵਿੱਚ ਜਾ ਕੇ ਤੁਸੀਂ ਨੈਸ਼ਨਲ ਮੀਡੀਆ ਇੰਟਰਨੈਸ਼ਨਲ ਮੀਡੀਆ ਕੇ ਗੱਲ ਕਿਉਂ ਨਹੀਂ ਰੱਖਦੇ ਪੂਰੀ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਕੇ ਰੱਖੋ ਗੱਲ ਨੈਸ਼ਨਲ ਮੀਡੀਆ ਦਾ ਪਤਾ ਹੀ ਵਿਕਿਆ ਹੋਇਆ ਪੂਰੀ ਇਹ ਗੱਲ ਉੱਥੇ ਜਾ ਕੇ ਤੁਸੀਂ ਦੱਸੋ ਵੀ ਕਿਉਂ ਕਿਸਾਨਾਂ ਦੇ ਉੱਪਰ ਸਾਡੇ ਦੇ ਉੱਪਰ ਤਸ਼ੱਦਦ ਢਾਹਿਆ ਜਾ ਰਿਹਾ ਹੈ ਇੱਕ ਪਾਸੇ ਤਾਂ ਮੀਟਿੰਗਾਂ ਕਰ ਰਹੇ ਨੇ ਦੂਜੇ ਪਾਸੇ ਸਾਡੇ ਤੇ ਆ ਕੁਝ ਕਰ ਰਹੇ ਨੇ ਕਿਸਾਨ ਆਗੂ ਨੂੰ ਮੀਟਿੰਗਾਂ ਦੇ ਵਿੱਚ ਬੁਲਾ ਲਿਆ ਆਗੂ ਨੂੰ ਮੀਟਿੰਗਾਂ ਚ ਬੁਲਾ ਕੇ ਇੱਧਰ ਇੱਧਰ ਅੰਦੋਲਨ ਨੂੰ ਖੜ੍ਹਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਆ ਕੁਛ ਬਾਈ ਜੀ ਕਰ ਰਹੇ ਨੇ ਪਰ ਇੱਕ ਸਾਧਨ ਟਰੈਕਟਰ ਹੈ ਪਰ ਟਰੈਕਟਰ ਜਾਣਤੀ ਰੋਕ ਲਗਾਈ ਜਾਂਦੇ ਇਹਨਾਂ ਨੇ ਕੱਲ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਕੱਲ ਆਪਣਾ ਕੱਲ ਦਾ ਕੀ ਆ ਭਾਜਪਾ ਦਾ ਬਿਆਨ ਬੀਜੇਪੀ ਦਾ ਬਿਆਨ ਇਹ ਹੈ ਕਿ ਜਿਹੜੇ ਕਿਸਾਨ ਦਿੱਲੀਏ ਜਾਣਾ ਚਾਹੁੰਦਾ ਟਰੈਕਟਰਾਂ ਦੇ ਉੱਪਰ ਕਿਉਂ ਜਾਣਾ ਚਾਹੁੰਦਾ ਬੱਸਾਂ ਦੇ ਉੱਪਰ ਜਾਵੇ ਹੁਣ ਮੈਨੂੰ ਇਹ ਦੱਸੋ ਟਰੈਕਟਰ ਤਾਂ ਸਾਡਾ ਮੁੱਖ ਸਾਧਨ ਆ ਬਾਈ ਟਰੈਕਟਰਾਂ ਤੋਂ ਬਿਨਾਂ ਅਸੀਂ ਕਿਹੜੇ ਕੰਮ ਦੇ ਆ ਅ ਹੁਣ ਇਹ ਚੀਜ਼ਾਂ ਦੀ ਇਹਨਾਂ ਨੂੰ ਸਮਝ ਨਹੀਂ ਆਉਂਦੀ ਬਈ ਜੋ ਕੁਛ ਇਹ ਕਰ ਰਹੇ ਨੇ ਕੱਲ ਜਿਹੜਾ ਸਾਡਾ ਕੱਲ ਕੀ ਹੋਇਆ ਉੱਥੇ ਆਪਣਾ ਬੰਗਾਲ ਦੇ ਵਿੱਚ ਕੀ ਹੋਇਆ ਕੱਲ ਸਾਡੇ ਸਿੱਖ ਵੀਰ ਸਾਡਾ ਅਫਸਰ ਦੇ ਉੱਪਰ ਪੱਕ ਦੇ ਉੱਪਰ ਇਹਨੇ ਕਿੰਤੂ ਪ੍ਰਾਂਤੂ ਕਰਿਆ ਉੱਥੇ ਮੰਦਾ ਚੰਗਾ ਬੋਲਿਆ ਉੱਥੇ ਕੋਈ ਵੀ ਜਿਹੜਾ ਪੰਜਾਬ ਦਾ ਪੋਲਿਟਿਕਲ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ ਬਾਈ ਜੀ ਆਹ ਕੋ ਜਿਹੜਾ ਭਾਜਪਾ ਦੇ ਉੱਪਰ ਹਰਕਤਾਂ ਦੇ ਉੱਪਰ ਉਤਰਿਆ ਸੀ ਪਰ ਪੰਜਾਬ ਦੀ ਜਿਹੜੀ ਜਵਾਨੀ ਆ ਪੰਜਾਬ ਦੇ ਜਿਹੜੇ ਲੋਕ ਨੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਬਾਈ ਜੁਰੂਰਕ ਦਿੱਲੀ ਜਾਣ ਦੀ ਗੱਲ ਕਰੀ ਸੀ ਪਰ ਜਦ ਨੇ ਨੇੜੇ ਲੱਗਦੇ ਨੇ ਕਿਸਾਨ ਤਾਂ ਇਦਾਂ ਦੇ ਹਥਿਆਰ ਵਰਤਨੇ ਤੁਹਾਡੇ ਮੁਤਾਬਿਕ ਸਹੀ ਇਹ ਸਾਡੇ ਕੋਲੇ ਕਹਿੰਦੇ ਨੇ ਹਥਿਆਰ ਨਹੀਂਗੇ ਇੱਕ ਮੈਨੂੰ ਇੱਕ ਦੱਸੋ ਇੱਕ ਵੀ ਬੰਦਾ ਕੋਈ ਆਰਮੀ ਦਾ ਫੱਟੜ ਹੋਇਆ ਹੋਵੇ ਜਾਂ ਕੋਈ ਪੁਲਿਸ ਦਾ ਮੁੰਡਾ ਫੱਟੜ ਹੋਇਆ ਹੋਵੇ ਸਾਡਾ ਘਟੂ ਘਾਟ 2-250 ਨੌਜਵਾਨ ਸਾਡਾ ਫੱਟੜ ਹੋ ਗਿਆ ਪਰ ਵੀਰ ਇਹਨਾਂ ਨੇ ਇੱਕ ਹਰਿਆਣਾ ਨੇ ਉਹ ਕਰਿਆ ਪੰਜਾਬ ਗਵਰਨਮੈਂਟ ਨੂੰ ਵੀ ਸਨਾਖਤ ਕਰਕੇ ਉਸ ਕਿਸਾਨਾਂ ਦੀ ਸਾਡੇ ਬੰਦੇ 80 ਫਟੜੋ ਦੇਣਗੇ ਵੀ ਤੁਸੀਂ ਮੇਰੀ ਗੱਲ ਸੁਣੋ ਇਹ ਨਾ ਸਾਰੇ ਅੰਦਰੋਂ ਮਲੇ ਹੋਏ ਨੇਗੇ ਉਹਨਾਂ ਦੇ ਨਾਮ ਭੇਜਣਗੇ ਵੀ ਇਹਨਾਂ ਦੇ ਉੱਪਰ ਪਰਚੇ ਪਾਓ ਇਹਨਾਂ ਦੇ ਉੱਪਰ ਤਸ਼ੱਦਦ ਕਰੋ ਇਹ ਚੀਜ਼ ਤੁਸੀਂ ਦੇਖ ਲਓ ਨਾਲ ਸਾਰੀਆਂ ਸਰਕਾਰਾਂ ਮਿਲੀਆਂ ਹੋਈਆਂ ਨੇਗੀਆਂ ਉਤੋਂ ਉਤੋਂ ਗੱਲ ਕਰਦ ਨੇ ਸੀ ਕਿਸਾਨਾਂ ਨਾਲ ਪਰ ਨਾਲ ਸਾਡੇ ਨਾਲ ਕੋਈ ਨਹੀਂ ਹੈਗਾ ਕਿਸਾਨਾਂ ਕੋਲੋਂ ਅਪੀਲ ਕੀਤੀ ਜਾ ਰਹੀ ਹੈ ਬਾਰ ਬਾਰ ਵੀ ਹੁੱਲੜਬਾਜੀ ਨਾ ਕੀਤੀ ਜਾਵੇ ਨੌਜਵਾਨਾਂ ਨੂੰ ਤੁਹਾਡਾ ਬਹੁਤ ਆਖੇ ਲੱਗਦੇ ਨੇ ਕੀ ਅਪੀਲ ਕਰੋਗੇ ਨਹੀਂ ਨੌਜਵਾਨ ਮੈਂ ਤਾਂ ਕਹਿੰਦਾ ਜੋਸ਼ ਦੇ ਨਾਲ ਹੋਸ਼ ਰੱਖਣਾ ਜ਼ਰੂਰੀ ਹੈ ਨੌਜਵਾਨ ਤਾਂ ਕਰ ਹੀ ਨਹੀਂ ਰਹੇ ਹੁੱਲੜਬਾਜੀ ਤਾਂ ਇਹ ਆਪ ਕਰਦੇ ਨੇ ਪਹਿਲਾਂ ਕਿਹੜੇ ਹਰਿਆਣੇ ਵੱਲ ਲੈ ਗਏ ਉਹ ਕੀ ਗੱਲਬਾਤ ਉਹ ਇੱਥੋਂ ਵਿੱਚੋਂ ਚੱਕ ਕੇ ਲੈ ਗਏ ਨੇਗੇ ਉਹ ਮੂਰੇ ਬੈਠੇ ਉਹਨਾਂ ਬੋਰੀ ਚ ਪਾ ਕੇ ਲੈ ਗਏ ਨੇਗੇ ਇੱਥੋਂ ਹਰਕਤਾਂ ਦੇ ਉੱਪਰ ਉੱਤਰ ਆਏ ਯਾਰ ਇਹ ਪਰ ਜਿਹੜੀ ਅਸਲ ਦੇ ਵਿੱਚ ਇਹ ਲੜਾਈ ਆ ਨਾ ਹੁਣ ਸਾਡੇ ਜਿਹੜੇ ਚੁਣੇ ਹੋਏ ਨਮਾਇंदे ਸਰਕਾਰਾਂ ਦੀ ਮੰਤਰੀਆਂ ਉਹਨਾਂ ਲੜਾਈ ਉਹ ਸਾਰੇ ਦੇ ਸਾਰੇ ਚੁੱਪ ਧਾਰ ਕੇ ਸੰਕਾ ਆਪ ਦਾ ਜਿਹੜਾ ਸਰਕਾਰੀ ਤੰਤਰ ਮੰਤਰ ਪੰਜਾਬ ਵਾਲਾ ਉਹ ਵੀ ਸਾਡੇ ਖਿਲਾਫ ਵਰਤ ਰਹੇ ਨੇ ਬਈ ਜਿਹੜਾ ਡਰ ਕੀ ਲੱਗ ਰਿਹਾ ਕੇਂਦਰ ਸਰਕਾਰ ਨੂੰ ਜਿਹੜਾ ਹਰਿਆਣਾ ਬਾਰਡਰ ਪਾਰ ਕਰ ਰਹੇ ਨੇ ਜਿਹੜੀ ਇੰਨੇ ਜਿਹੜਾ ਤਸ਼ੱਦਦਤਾ ਜੀ ਕਿਸਾਨਾਂ ਦੇ ਕਿਉਂਕਿ ਕਿਸਾਨ ਤਾਂ ਅਸੀਂ ਕਹਿ ਦਈਏ ਅੱਜ ਤਾਂ ਮਸੀਂ ਕੱਲੇ ਆਪਣੀ ਕਿਸਾਨੀ ਦੀ ਲੜਾਈ ਲੜ ਰਹੇ ਹਾਂ ਪੂਰੇ ਭਾਰਤ ਨੂੰ ਬਚਾਉਣ ਲਈ ਲੜ ਰਹੇ ਹਾਂ ਜਦੋਂ ਵੀ ਪੰਜਾਬ ਨੇ ਲੜਾਈ ਲੜੀ ਪੂਰੇ ਭਾਰਤ ਨੂੰ ਬਚਾਉਣ ਲਈ ਲੜੀ ਜਿੰਨੇ ਵਾਰ ਵੀ ਗੁਲਾਮ ਹੋਇਆ ਪੰਜਾਬ ਨੇ ਮੂਰੇ ਹੋ ਕੇ ਸਾਰੀਆਂ ਲੜਾਈਆਂ ਲੜੀਆਂ ਅੱਜ ਜੇ ਅਸੀਂ ਕਹਿੰਦੇ ਆ ਵੀ ਸਾਡੀ ਕਿਸਾਨੀ ਖਤਰੇ 'ਚ ਆ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਰੁਪਇਆ ਮਾਫ਼ ਕਰਤਾ ਕੀ ਤੁਸੀਂ ਕਿਸਾਨਾਂ ਦੇ ਮੁੱਦਿਆਂ ਦਾ ਕਰਜ਼ਾ ਮਾਫ਼ ਨਹੀਂ ਕਰ ਸਕਦੇ ਜਿੰਨਾ ਕਰਕੇ ਦੇਸ਼ ਚੱਲਦਾ ਜਿਹੜੇ ਅਸਲੀ ਦੇਸ਼ ਦੇ ਮਾਲਕ ਨੇਗੇ ਤੁਸੀਂ ਉਹਨਾਂ ਦਾ ਕਰਜ਼ਾ ਮਾਫ਼ ਨਹੀਂ ਕਰ ਸਕਦੇ ਫਿਰ ਕਾਰਪੋਰੇਟ ਘਰਾਣਿਆਂ ਦਾ ਕਿਉਂ ਕਰਜ਼ਾ ਮਾਫ਼ ਕਰਿਆ ਜੇ ਸਾਡਾਂ ਨਹੀਂ ਕਰ ਸਕਦੇ ਇਹ ਗੱਲ ਬੋਲਣ ਨੂੰ ਤਿਆਰ ਨਹੀਂ ਹੈ ਕੋਈ ਵੀ ਭਾਈ ਆ ਜਿਹੜੇ ਪੰਜਾਬ ਦੇ ਚੁਣੇ ਹੋਏ ਨੇਗੇ ਦੇਖੋ ਪੰਜਾਬ ਜਿਹੜਾ ਪੰਜਾਬ ਆ ਜਿਹੜਾ ਹੁਣ ਪੰਜਾਬ ਦੇ ਪੰਜਾਬ ਆ ਜਿਹੜਾ ਪੰਜਾਬ ਕਦੇ ਜਿਹੜੀ ਦਿੱਲੀ ਦੀ ਰਾਜਨੀਤੀ ਉਹਨੂੰ ਕਦੇ ਮੂੰਹ ਨਹੀਂ ਲਾਉ। ਪੰਜਾਬ ਨੇ ਤਾਂ ਪਹਿਲਾਂ ਵੀ ਇਹਨਾਂ ਨੂੰ ਮੂੰਹ ਲਾਇਆ ਤੇ ਹੁਣ ਤਾਂ ਪੰਜਾਬ ਨੇ ਅੰਦੋਲਨ ਤੋਂ ਬਾਅਦ ਭਾਜਪਾ ਨੂੰ ਜਾਂ ਜਿਹੜੀਆਂ ਵੀ ਦਿੱਲੀ ਤੋਂ ਪਾਰਟੀਆਂ ਨਿਕਲਣਗੀਆਂ ਜਿਹੜੇ ਵੀ ਦਿੱਲੀ ਦੇ ਹੱਥ ਠੋਕੇ ਬਣ ਕੇ ਚੱਲਣਗੇ ਉਹਨਾਂ ਨੂੰ ਕਦੇ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣ। ਮੈਂ ਵੀਰ ਇੱਕ ਪਾਸੇ ਆਮ ਰਾਜ ਦੀ ਗੱਲ ਕਰਦੇ ਨੇ ਦੂਜੇ ਪਾਸੇ ਇਨਸਾਨੀਅਤ ਦਾ ਕਰ। ਸੁਣੋ ਮੇਰੀ ਗੱਲ। ਧਰਮ ਕੋਈ ਨਹੀਂ ਮਾੜਾ ਦੇਖੋ Hindu Musliman Sikh Isai ਅਸਲੀ ਧਰਮੀ ਬੰਦਾ ਕੌਣ ਹੈ ਅਸਲੀ Hindu ਕੌਣ ਹੈ ਤੇ ਅਸਲੀ Sikh ਕੌਣ ਹੈ ਸੁਣੋ ਬਾਈ ਇੱਕ ਮਿੰਟ ਬਾਈ ਪਿੱਛੇ ਤੱਕੇ ਨਾ ਮਾਰ ਕੋਈ ਸੁਣੋ ਅਸਲੀ Hindu ਉਹ ਆ ਜਿਹਦੇ ਪੱਲੇ ਸੱਚ ਆ ਧਰਮ ਕਿਹਨੂੰ ਕਹਿੰਦੇ ਨੇ ਅਸਲੀ ਧਰਮੀ ਬੰਦਾ ਕਿਹਨੂੰ ਕਹਿੰਦੇ ਨੇ ਧਰਮ ਨੂੰ ਹੀ ਸੱਚ ਕਿਹਾ ਜਾਂਦਾ ਜਿਹੜਾ ਸੱਚ ਆ ਉਹੀ ਧਰਮ ਹੈ ਹੁਣ ਜੇ ਕੋਈ ਬੰਦਾ ਪਾ ਕੇ ਉਹ ਕਰਕੇ ਗੱਲਾਂ ਕਹੇ ਵੀ ਮੈਂ ਆਪਣਾ ਕੋਈ ਪਾ ਕੇ ਗੱਲਾਂ ਗੱਲਾਂ ਕਰਾ ਸਿੱਖੀ ਦੀਆਂ ਬਾਣਾ ਪਾ ਕੇ ਅੰਦਰੋਂ ਝੂਠਾ ਹੋਵੇ ਅੰਦਰੋਂ ਲੋਕਾਂ ਦਾ ਤਸ਼ੱਦਦ ਢਾਉਂਦਾ ਹੋਵੇ ਉਹਨੂੰ ਸਿੱਖ ਤਾਂ ਨਹੀਂ ਕਿਹਾ ਜਾ ਸਕਦਾ ਜੇ ਕੋਈ ਹਿੰਦੂ ਜੇ ਹੁਣ ਮੋਦੀ ਗੱਲ ਕਹੇ ਵੀ ਮੈਂ ਸੱਚਾ ਹਿੰਦੂ ਆ ਇਹਦਾ ਮਤਲਬ ਆ ਫਿਰ ਕਿਸਾਨਾਂ ਦੇ ਉੱਪਰ ਗੋਲੀਆਂ ਕੋ ਸੱਟ ਰਿਹਾ ਹੈ ਬਾਈ ਜੀ ਇਹ ਨਹੀਂ ਨਾ ਹੈਗਾ ਕਿਸਾਨਾਂ ਦਾ ਹੱਕ ਮੰਨਦਾ ਤੈਂ ਤੁਸੀਂ ਤੁਹਾਡੀ ਸਰਕਾਰ ਨੇ ਕਾਰਪੋਰੇਟ ਘਰਾਣੇ ਦਾ ਕਰਜ਼ਾ ਮਾਫ਼ ਕਰਤਾ ਸਾਡੇ ਕਿਸਾਨਾਂ ਮੂਤੂਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ਼ ਕਰ ਸਕਦੇ ਤੁਸੀਂ ਉਹਨਾਂ ਦੇ ਹੱਥ ਟੋਕੇ ਬਣੇ ਹੋ ਕਾਰਪੋਰੇਟ ਘਰਾਣੇ ਦੇ ਹੱਥ ਟੋਕੇ ਬਣੇ ਹੋ ਧਰਮ ਕੋਈ ਨਹੀਂ ਮਾੜਾ ਧਰਮ ਦੇ ਵਿੱਚ ਲੋਕ ਮਾੜੇ ਨੇ ਇਹ ਰਾਜਕਰਤਾ ਸ਼੍ਰੇਣੀ ਮਾੜੀ ਆ ਸਾਡੀ ਅਸਲ ਦੇ ਵਿੱਚ ਦੁਸ਼ਮਣ ਪਹਿਚਾਣੋ ਪੰਜਾਬ ਦੇ ਲੋਕੋ ਸਾਡਾ ਅਸਲੀ ਦੁਸ਼ਮਣ ਜਿਹੜੀ ਰਾਜਕਰਤਾ ਸ਼੍ਰੇਣੀ ਆ ਉਹ ਜਾਣ ਜਾਣ ਬਣ ਕੇ ਬਦਨਾਮ ਕਰਨ ਲੱਗੇ ਆਜੋ ਆਜੋ ਮਾਤਾ ਜੀ ਮਾਰੇ ਮੇਰੇ ਤੋਂ ਦੂਜਾ ਵੀ ਜਦ ਵੱਜੀ ਆ ਆ ਦੇਖ ਲੈ ਸਾਡੇ ਮਾਮਾ ਨੇ ਬਿਲਕੁਲ ਸਾਡੇ ਰੋਪੇ ਤਾਂ ਅੱਗੇ ਗਈ ਬੜਾ ਥੱਲੇ ਯਾਰ ਭਾਈ ਤੂੰ ਸਾਈਡ ਤੇ ਹੋ ਜਾ ਮਾੜਾ ਯਾਰ ਆਜੋ ਇੱਧਰ ਅੱਗੇ ਆਜੋ ਇੱਥੇ ਇੱਥੇ ਵਿਚ ਆ ਕੇ ਸਾਡੇ ਨੌਜਵਾਨ ਛਾਤ ਤੇ ਮਈ ਨੌਜਵਾਨਾਂ ਦੇ ਉੱਪਰ ਬੈਠੇ ਨੇ ਇਹਨਾਂ ਨੇ ਦੋ ਨੌਜਵਾਨਾਂ ਨੂੰ ਸਾਡੇ ਨੂੰ ਚੱਕ ਕੇ ਲੈ ਗਏ ਕੀ ਵੱਜਿਆ ਮਾਤਾ ਇੱਥੇ 12 ਉਹ 12 ਭਾਈ ਕੀ ਹਾਂ ਕਿਹਦਾ ਡਿੱਗੀ ਪਰੇ ਦੇਖ ਲੈ ਆਹ ਕੁਝ ਸਾਡੇ ਮਾਮਾ ਦੇ ਨਾਲ ਹੋ ਰਿਹਾ ਧੂਆ ਚੜ ਗਿਆ ਦਿਸਿਆ ਨਹੀਂ ਕੁਝ ਨਾ ਅੱਖਾਂ ਚ ਕੁਝ ਬਹੁਤ ਮੁੰਡਿਆਂ ਨੇ ਤਾਂ ਕਾ ਵੱਜਿਆ ਕੁਝ ਪਰਾਂ ਰੋੜੀ ਦੂਰ ਤੱਕ ਜੋ ਕੋਈ ਨਾ ਮਾਤਾ ਕੋਈ